ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤਾਜ਼ੀ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਜ਼ਿਲ੍ਹੇ ਅੰਡਮਾਨ ਦੇ ਪੋਰਟ ਬਲੇਅਰ ਸ਼ਹਿਰ ਤੋਂ ਜੀ, ਜਿਹਨੂੰ ਅੱਜ ਕੱਲ੍ਹ ਸ਼੍ਰੀ ਵਿਜੇਪੁਰਮ ਨਾਮ ਤੋਂ ਜਾਣਦੇ ਨੇ, ਅਨਸੀਨ ਅੰਡਮਾਨ ਸੀਰੀਜ਼ ਦਾ ਇਹ 15ਵਾਂ ਪਾਰਟ ਹੈ। ਇਸ ਟਾਈਮ ਅਸੀਂ ਖੜੇ ਹੋਏ ਹਾਂ ਜੀ ਵਿਸ਼ਾਲ ਸਮੁੰਦਰ ਦੇ ਲਾਗੇ, ਬਹੁਤ ਹੀ ਵਧੀਆ ਜਗ੍ਹਾ ਮਰੀਨਾ ਪੁਆਇੰਟ ਦੇ ਕੋਲ ਇਹ ਫਲੈਗ ਪੁਆਇੰਟ ਹੈ ਜੀ। ਦੇਖ ਸਕਦੇ ਹੋ ਇਹ ਝੰਡਾ ਲੱਗਾ ਹੋਇਆ ਹੈ ਉੱਪਰ, ਜਿਹੜਾ ਹੈਗਾ ਪੂਰੀ ਦੇਸ਼ ਦੀ ਸ਼ਾਨ ਜੀ, ਤਿਰੰਗਾ ਝੂਲਦਾ ਪਿਆ ਜੀ। 1943 ਦੇ ਵਿੱਚ ਸ਼ਾਇਦ ਇੱਥੇ ਸਭ ਤੋਂ ਪਹਿਲੀ ਵਾਰ ਜਦੋਂ ਆਜ਼ਾਦ ਹਿੰਦ ਫੌਜ ਨੇ ਜਿਹੜਾ ਝੰਡਾ ਵੀ ਝੁਲਾਇਆ ਸੀ, ਉਹ ਵੀ ਤੁਹਾਨੂੰ ਜਗ੍ਹਾ ਦਿਖਾਈ ਸੀ। ਸਾਹਮਣੇ ਵਿਸ਼ਾਲ ਸਮੁੰਦਰ, ਫੈਰੀਆਂ ਕਾਫੀ ਖੜੀਆਂ ਹੋਈਆਂ ਤੇ ਸਾਈਕਲ ਇੱਥੇ ਲੈ ਕੇ ਆਉਣ ਦਾ ਸਵੇਰੇ ਸਵੇਰੇ ਕਾਰਨ ਇਹ ਹੈ ਜੀ ਕਿ ਆਪਾਂ ਅੱਜ ਟੀਵੀ ਚੈਨਲ 'ਤੇ ਆਉਣ ਵਾਲੇ ਹਾਂ, ਸਾਡਾ ਇੰਟਰਵਿਊ ਹੋਣ ਵਾਲਾ ਹੈ। ਇੰਟਰਵਿਊ ਸਾਡਾ ਕੌਣ ਦੇਗਾ ਜੀ? ਡੀਡੀ ਚੈਨਲ ਵਾਲੇ, ਡੀਡੀ ਨਿਊਜ਼ SVP Shri Vijayapuram ਜੀ। ਤੇ ਸ਼੍ਰੀ ਵਿਜੇਪੁਰਮ ਡੀਡੀ ਨਿਊਜ਼ 'ਤੇ ਅਸੀਂ ਆਵਾਂਗੇ। ਜਦੋਂ ਵੀ ਆਵਾਂਗੇ ਜੀ, ਇੱਕ ਦਿਨ ਪਹਿਲੇ ਤੁਹਾਨੂੰ ਅਪਡੇਟ ਦੇ ਦਾਂਗੇ। ਉਦੋਂ ਜਿਹੜਾ ਹੈਗਾ ਤੁਸੀਂ ਫਿਰ ਚੈਨਲ ਖੋਲੀਓ, ਡੀਡੀ ਦੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਦਾ ਤੁਹਾਨੂੰ ਮੈਂ ਦੱਸਦਾ ਵੀ ਹਾਂ ਕਿਹੜੇ ਚੈਨਲ 'ਤੇ ਅਸੀਂ ਆਵਾਂਗੇ, ਕਿਹੜੇ ਐਪੀਸੋਡ 'ਤੇ ਆਵਾਂਗੇ ਅਸੀਂ, ਤੇ ਉਹ ਸਾਰਾ ਦਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸਵੇਰ ਸਵੇਰ ਦੇ ਟਾਈਮ ਆਪਣੇ ਨਾਲ ਖੜੇ ਹੋਏ ਨੇ ਬਿੱਟੂ, ਸੰਦੀਪ, ਹਰਪਾਲ ਤੇ ਇੰਦਰਜੀਤ ਭਾਜੀ, ਤੇ ਇਹਨਾਂ ਦੀ ਵੀ ਸਤਿ ਸ੍ਰੀ ਅਕਾਲ ਬੁਲਵਾ ਦਿੰਦੇ ਆ ਜੀ। ਹਰੇ ਕ੍ਰਿਸ਼ਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਹੈ?
ਹੋਰ ਠੀਕ ਹੋ?
ਹਾਂਜੀ, ਠੀਕ ਹੈ।
ਥੋੜਾ ਕਰੋ ਵਾਰਤਾਲਾਪ ਜਨਤਾ ਨਾਲ, ਕੀ ਕਹੋਗੇ? ਅੱਜ ਆਪਾਂ ਟੀਵੀ ਤੇ ਸਾਡਾ ਇੰਟਰਵਿਊ ਹੋਣ ਵਾਲਾ ਹੈ, ਦੋ ਚਾਰ ਗੱਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵੱਡਾ ਅਚੀਵਮੈਂਟ ਹੈ ਮਤਲਬ ਇਹਨਾਂ ਚਾਰ ਮੁੰਡਿਆਂ ਲਈ, ਜਿਨ੍ਹਾਂ ਨੇ ਮਤਲਬ ਇੰਨੀ ਦੂਰ ਆ ਕੇ ਮਤਲਬ ਅੰਡੇਮਾਨ ਦੇ ਵਿੱਚ ਬਹੁਤ ਆਪਣਾ ਨਾਮ ਕਮਾਇਆ। ਇਹਨਾਂ ਨੇ ਅੰਡੇਮਾਨ ਦੇ ਵਿੱਚ ਹੁਣ ਕਾਫੀ ਟਾਈਮ ਤੋਂ ਹੁਣ ਸਾਡੇ ਨਾਲ ਹੀ ਰਹਿ ਰਹੇ। ਹੁਣ ਇਹ first Indian cyclist to reach north to south Indira Point ਇਹ ਬਣ ਚੁੱਕੇ ਆ। ਇਹਨਾਂ ਨੇ ਕਾਫੀ ਮਤਲਬ ਅੰਡੇਮਾਨ ਦੀ ਐਡਮਿਨਿਸਟ੍ਰੇਸ਼ਨ ਨੇ ਕਾਫੀ ਸਪੋਰਟ ਕੀਤੀ ਮਤਲਬ ਇੱਧਰੋਂ। ਹੁਣ ਅੰਡੇਮਾਨ ਦਾ ਜਿਹੜਾ ਗੌਰਮੈਂਟ ਨਿਊਜ਼ ਚੈਨਲ, ਜਿਹਨੂੰ ਦੂਰਦਰਸ਼ਨ ਅੰਡੇਮਾਨ ਕਿਹਾ ਜਾਂਦਾ, ਮਤਲਬ ਉਹਨਾਂ ਨੇ ਟਾਈਮ ਦਿੱਤਾ ਹੈ। ਹੁਣ ਅੱਜ ਉਹਦੇ ਨਾਲ ਇਹਨਾਂ ਦੇ ਨਾਲ ਵਾਰਤਾਲਾਪ ਕਰਨੀ ਹੈ। Thank you so much.
ਤੇ ਐਡਮਿਨਿਸਟ੍ਰੇਸ਼ਨ ਨੇ ਤਾਂ ਸਾਥ ਦਿੱਤਾ ਹੈ, ਸਭ ਤੋਂ ਜ਼ਿਆਦਾ ਸਪੋਰਟ ਕਿਹਨੇ ਕੀਤਾ ਹੈਗਾ ਅੰਡਮਾਨ ਦੇ ਵਿੱਚ? ਆਹ ਇੰਦਰਜੀਤ ਭਾਜੀ ਨੇ। ਕੋਈ ਕੰਮ ਹੋ ਜੇ ਜੀ, ਇਹਨਾਂ ਨੂੰ ਬਸ ਫੋਨ ਕਰ ਦਿਓ, ਇਹਨਾਂ ਨੇ ਫਟਾਫਟ ਉੱਥੇ ਨੌਕਰੀ ਛੱਡ ਕੇ ਇਹਨਾਂ ਨੇ ਆ ਜਾਣਾ ਜੀ। ਬਸ ਕੋਈ ਚੱਕਰ ਨਹੀਂ, ਨੌਕਰੀ ਬਾਅਦ ਚ ਕਰਾਂਗੇ, ਜੋਬ ਵਗੈਰਾ ਬਾਅਦ ਚ ਕਰਾਂਗੇ, ਪਹਿਲੇ ਸਾਨੂੰ ਟਾਈਮ ਦਿੰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆ ਨਾਲ ਇਹਨਾਂ ਦਾ ਛੋਟਾ ਜਿਹਾ ਕਾਕਾ ਜੀ Jaskaran Singh,
Jaskaran Singh. Jaskaran Singh ਹੈ ਇਹ।
ਖਤਰਨਾਕ ਬੱਚਾ ਹੈ ਜੀ। ਤੇ ਬਸ ਫਿਰ ਆਪਾਂ ਸਰਕਾਰੀ ਚੈਨਲ 'ਤੇ ਆਵਾਂਗੇ, ਤੁਹਾਨੂੰ ਦੱਸ ਦਾਂਗੇ ਕਦੋਂ ਅਸੀਂ ਜਿਹੜਾ ਹੈਗਾ ਵਾ। ਤੇ ਇੱਕ ਖੁਸ਼ਖਬਰੀ ਹੋਰ ਹੈਗੀ ਹੈ, ਉਹ ਇਹ ਖੁਸ਼ਖਬਰੀ ਹੈ ਕਿ ਆਪਾਂ we are the first cyclist ਜਿਹੜੇ ਇੰਦਰਾ ਪੁਆਇੰਟ ਸਾਈਕਲ ਲੈ ਕੇ ਗਏ ਨੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਆਪਾਂ ਸਰ ਕਰਕੇ ਇੱਕ ਰਿਕਾਰਡ ਬਣਾਇਆ ਵਾ। ਬੜੀ ਖੁਸ਼ੀ ਦੀ ਗੱਲ ਹੈ ਜੀ। ਤੇ ਨਾਲ ਹੁਣ ਸਾਡੇ ਇੱਕ ਡੀਡੀ ਨਿਊਜ਼ ਤੋਂ ਮੈਡਮ ਨੇ, ਉਹ ਵੀ ਥੋੜ੍ਹੀ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਆਹ ਸਾਡੇ ਨਾਲ ਮੈਮ ਨੇ ਜੀ, ਤੇ ਸਭ ਤੋਂ ਪਹਿਲੇ ਮੈਮ ਨੂੰ ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ ਮੈਮ।
मैं जो है श्री विजयपुरम से हूँ और मैं यहाँ पे जो है दूरदर्शन केंद्र श्री विजयपुरम की एंकर हूँ। जब मुझे पता चला कि ये लोग पंजाब से आए हैं यहाँ पे, वो भी साइकिल पे यात्रा करते हुए, तो हमारा फ़र्ज़ बनता है कि हम इनका साथ दें, इनको जो है हौसला अफजाई करें कि आगे भी ये बहुत सारे अच्छे अच्छे कार्य करें। इनकी जो सोच है, जो सोच इन्होंने सोची है और इसके लिए ये लोगों ने जो कदम उठाई है ये तो बहुत सराहनीय है। तो हमारा फ़र्ज़ बनता है कि हम हमारे इन भाई सरदार भाइयों का जो है स्वागत करें, इनका साथ दें। तो अभी इसके बाद जो है मेरा दूरदर्शन जो हमारा चैनल है इस पे इन लोगों का इंटरव्यू होगा, तो उस पे बहुत डिटेल से हम जानेंगे कि आखिर इनको प्रेरणा कहाँ से मिली, इसकी शुरुआत कहाँ से हुई। तो इन सारे इस देखने के लिए जो है लिंक ज़रूर ये भेजेंगे आप लोगों को। तो हम चाहेंगे कि आप सभी जो है हमारे भाइयों का साथ दें और इसके लिए बहुत बहुत आगे शुभकामनाएं। ये इनकी जो आगे की जो योजना है इसके लिए बहुत बहुत शुभकामनाएं। ख़ास बात तो ये है कि ये जो भारत के पहले साइकिलिस्ट हैं जिन्होंने पंजाब से यात्रा शुरू कर भारत की जो दक्षिणी बिंदु है इंदिरा पॉइंट तक इन्होंने साइकिल में यात्रा की है और ये भारत के पहले चार युवा हैं। तो ये तो हमारे लिए बहुत गौरव की बात है, बहुत ख़ास देने वाली बात है। तो हमारा फ़र्ज़ बनता है कि हम इनका ज़रूर साथ दें। और आगे मैंने जब बात की तो हमें ये पता चला है कि इनकी जो ये सफ़र है ये जो है यहाँ पर रुकने वाले नहीं हैं। ये इसके आगे भी जो भारत में जो बचे हुए देश मतलब राज्य हैं इसमें ये लोग सफ़र करेंगे और इसके बाद भारत से बाहर भी ये लोग जाएंगे। तो ये जो सफ़र रहेगी इसके लिए आपका बहुत बहुत शुभकामनाएं आपको कि आप सफल रहें।
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਭੈਣ ਜੀ ਦਾ। ਤੇ ਇਹਨਾਂ ਨੇ ਬਹੁਤ ਜਿਹੜਾ ਹੈਗਾ ਸਾਨੂੰ ਹੌਸਲਾ ਅਫਜ਼ਾਈ ਕੱਲ੍ਹ ਵੀ ਕੀਤੀ। ਇਹਨਾਂ ਨੇ ਆਣ ਕੇ ਸਾਨੂੰ ਸਾਰਾ ਕੁਝ ਦੱਸਿਆ, ਸਮਝਾਇਆ ਕਿ ਇੱਦਾਂ ਇੱਦਾਂ ਆਪਾਂ ਜਿਹੜਾ ਹੈਗਾ ਤੁਹਾਡਾ ਇੰਟਰਵਿਊ ਲਵਾਂਗੇ, ਦੱਸਿਆ। ਤੇ ਬਾਕੀ ਤੁਸੀਂ ਰੋ ਐਂਡ ਰੀਅਲ ਹੋ, ਜਿੱਦਾਂ ਉੱਦਾਂ ਜਿਹੜਾ ਹੈਗਾ ਜਵਾਬ ਦਈਓ ਆਪਣਾ ਸਾਰਾ, ਸਕਰੀਨ ਦੇ ਉੱਤੇ ਆ ਕੇ ਸਾਰਾ ਐਕਸਪੀਰੀਅੰਸ ਦੱਸਿਓ। ਤੇ ਫਿਰ ਸਾਰੇ ਐਕਸਪੀਰੀਅੰਸ ਅੱਜ ਆਪਾਂ ਚੈਨਲ ਦੇ ਰਾਹੀਂ ਇਹਨਾਂ ਦੇ ਸਾਂਝੇ ਕਰਾਂਗੇ ਜੀ DD news ਦੇ ਉੱਤੇ। ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਲ ਸਾਰੇ ਇੰਨੀ ਸਪੋਰਟ ਕਰ ਰਹੇ ਨੇ ਜੀ। ਅੰਡਮਾਨ ਆ ਕੇ ਤਾਂ ਜੀ ਬਹੁਤ ਸਪੋਰਟ ਮਿਲੀ, ਇੰਨੀ ਸਪੋਰਟ ਮਿਲੀ, ਇੰਨੀ ਸਪੋਰਟ, ਜਿਵੇਂ ਪੰਜਾਬੀਆਂ ਨੇ ਪਹਿਲੇ ਸਪੋਰਟ ਕਰੀ ਆ, ਉੱਥੇ ਅੰਡਮਾਨ ਦੇ ਵਿੱਚ ਵੀ ਪੰਜਾਬੀਆਂ ਨੇ ਇੰਨੀ ਸਪੋਰਟ ਕਰੀ ਕਿ ਦੱਸ ਨਹੀਂ ਸਕਦੇ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਤਾਂ ਥੋੜਾ ਡੀਲੇ ਹੋ ਗਿਆ, ਕੋਈ ਆਇਆ ਵੀ ਨਹੀਂ ਸੀਗਾ। ਤੇ ਫਿਰ ਆਪਾਂ ਗੱਡੀ ਲੈ ਕੇ ਹੁਣ ਚੱਲੇ ਆਂ ਜੀ, ਕੁਝ ਖਾ ਪੀ ਆਨੇ ਆ। ਸਵੇਰ ਦਾ ਨਾਸ਼ਤਾ ਪਾਣੀ, ਖਾਣਾ ਦਾਣਾ ਕੁਝ ਵੀ ਨਹੀਂ ਕਰਿਆ। ਗੱਡੀ 'ਚ ਹੋਣ ਲਈ ਇਹ ਹਾਲਤ ਖਰਾਬ। ਤੇ ਫਿਰ ਚੱਲ ਹਰਪਾਲ, ਮਾੜਾ ਜਿਹਾ ਅੰਦਰ ਨੂੰ ਹੋ ਕੇ ਬਹਿ ਜਾ।
ਮੈਂ ਸਾਈਕਲ ਤੇ
ਨਾ ਨਾ, ਬਹਿ ਜਾ ਹੁਣ।
ਕਿੱਥੇ ਜਾਣਾ, ਕਿੱਥੇ ਆ?
ਖਾਣ ਪੀਣ ਜਾਣਾ, ਥੋੜਾ ਦੂਰ ਜਾਣਾ, ਆ ਜਾ। ਔਖੇ ਸੌਖੇ ਹੋ ਕੇ ਜੀ ਬਹਿ ਜਾਓ। ਚਲੋ ਜੀ ਚਲੋ, ਹਰੀ ਹਰੀ ਬੋਲ। ਬਚੇ ਰਹੀਏ, ਉਲਟੀ ਨਾ ਆਵੇ। ਹਟੀ ਮਾੜਾ ਜਿਹਾ ਥੋੜਾ ਚੱਕੀ ਗੋਦੀ ਗੁੱਦੀ।
ਮੈਂ ਸਾਈਕਲ ਤੇ ਆਇਆ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਜੀ DD channel ਵਾਲੇ ਤੇ ਅਸੀਂ ਖਾ ਪੀ ਵੀ ਆਏ ਆ। ਕਾਫੀ ਚਿਰ ਤੋਂ ਉੱਥੇ ਬੈਠੇ ਸੀ, 11 ਵਜੇ ਦੇ ਲਾਗੇ ਛਾਗੇ ਆਏ ਨੇ ਜੀ, 9 ਵਜੇ ਦਾ ਟਾਈਮ ਸੀ। ਚਲੋ ਕੋਈ ਨਹੀਂ, ਹੁਣ ਹੋਊਗੀ ਗੱਲਬਾਤ ਤੇ ਜੀ ਕੀ ਗੱਲਬਾਤ ਹੁੰਦੀ ਹੈ ਇੰਟਰਵਿਊ ਹੋਣ ਤੋਂ ਬਾਅਦ।
ਇੱਧਰ ਸਾਰੇ ਤਿਆਰੀਆਂ ਸ਼ੁਰੂ ਹੋ ਗਏ ਐ ਐਂਕਰ ਤੇ। ਵੈਸੇ ਤਾਂ ਇਹ ਪੋਡਕਾਸਟ ਜਿਹੜਾ ਸੀਗਾ, ਇੰਟਰਵਿਊ ਸੀਗਾ, ਇਹ ਹੋ ਰਿਹਾ ਸੀ ਜੀ ਆਪਣਾ ਦਫ਼ਤਰ ਦੇ ਵਿੱਚ, ਫਿਰ ਇਹ ਦਫ਼ਤਰ 'ਚ ਨਹੀਂ ਹੋਇਆ। ਕਹਿੰਦੇ ਇੱਥੇ ਨੇਚਰ ਹੈ, ਵਧੀਆ ਦੇਣਾ ਹੈ, ਬੰਦਰ ਅੰਦਰ ਲਾਈਟਾਂ ਦੇ ਵਿੱਚ ਥੋੜ੍ਹਾ ਜਿਹਾ ਹੋਰ ਵੀ ਹੋ ਜਾਂਦਾ, ਬੋਲਿਆ ਵੀ ਨਹੀਂ ਜਾਂਦਾ ਕੇਰੀ। ਤੇ ਫਿਰ ਇਹ ਇੱਧਰ ਹੀ ਆ ਗਏ ਨੇ ਜੀ ਲੈ ਕੇ ਸਾਰਾ ਦਾ ਸਾਰਾ ਸਿਸਟਮ ਜੀ। ਹੈਲੋ ਸਰ, ਇੱਧਰ ਜੀ ਆਪਣੇ ਕੈਮਰਾਮੈਨ ਜੀ। ਹੈਲੋ ਸਰ, ਕੈਸੇ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਵਿਜੈਪੁਰਮ ਜੀ, ਡੀਡੀ ਦੂਰਦਰਸ਼ਨ। ਕੈਮਰਾਮੈਨ ਉਹ ਰਹੇ ਜੀ। ਇੱਧਰ ਐਂਕਰ ਨੇ ਜੀ ਮਾਈਕ ਦੀ ਪੂਰੀ ਤਿਆਰੀ ਕਰਦੇ ਹੋਏ, ਤੇ ਫਿਰ ਹੁਣ ਇੰਟਰਵਿਊ ਲਿਆ ਜਾਊਗਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਵੀਰਾਂ ਦਾ ਜੀ। We are going to famous now. ਫੜ ਲਿਆ ਜੀ ਅਸੀਂ ਦੂਰਦਰਸ਼ਨ ਵਾਲਿਆਂ ਦਾ ਮਾਈਕ, ਤੇ ਦੂਰਦਰਸ਼ਨ ਸ਼੍ਰੀ ਵਿਜੇਪੁਰਮ ਵਾਲਿਆਂ ਦਾ ਇਹ ਮਾਈਕ ਹੈ। ਵਿਜੇਪੁਰਮ ਪਹਿਲੇ ਪੋਰਟ ਬਲੇਅਰ ਦਾ ਨਾਮ ਸੀਗਾ ਜੀ, ਤੇ ਪੋਰਟ ਬਲੇਅਰ ਦਾ ਨਾਮ ਹੁਣ ਵਿਜੇਪੁਰਮ ਹੋ ਗਿਆ ਜੀ। ਤੇ ਹੁਣ ਬੋਲਾਂਗੇ ਜੀ ਕੀ ਬੁਲਵਾਉਂਦੇ ਨੇ। ਮੈਨੂੰ ਪਹਿਲ ਦਿੱਤੀ ਜਾਂਦੀ ਕਿਉਂਕਿ ਮੈਂ ਬਾਹਲਾ ਬੋਲ ਦਿੰਦਾ ਜੀ, ਤੇ ਕੌਨਫੀਡੈਂਸ ਥੋੜ੍ਹਾ ਜਿਹਾ ਹੈਗਾ ਵਧੀਆ ਬਾਬੇ ਦੀ ਕਿਰਪਾ ਨਾਲ, ਤੇ ਬੋਲਿਆ ਜਾਂਦਾ ਵਧੀਆ, ਤੇ ਬੋਲ ਵੀ ਦਿੰਦੇ ਆ। ਦੇਖਦੇ ਹਾਂ ਕੀ ਪੁੱਛਦੇ ਨੇ, ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਤੇ ਨਾਲ ਬਿੱਟੂ ਇਹ ਵੀ ਦੋ ਚਾਰ ਗੱਲਾਂ ਦਾ ਜਵਾਬ ਜ਼ਰੂਰ ਦਊਗਾ।
ਹਾਂਜੀ ਵੀਰੇ, ਪੁੱਛੋ ਕੀ ਪੁੱਛਣਾ ਚਾਹੁੰਦੇ ਆ।
ਕਿ ਆਪਾਂ ਅੱਜ ਡੀਡੀ ਚੈਨਲ ਤੇ ਆ ਰਹੇ ਹਾਂ ਤੇ ਥੋੜ੍ਹਾ ਕਿੱਦਾਂ ਦਾ ਫੀਲ ਹੋ ਰਿਹਾ?
ਹਾਂਜੀ, ਬਹੁਤ ਵਧੀਆ। ਇਹਨਾਂ ਦਾ ਬਹੁਤ ਧੰਨਵਾਦ ਪਹਿਲਾਂ ਤਾਂ, ਜਿਹਨਾਂ ਆਪਾਂ ਨੂੰ ਸਮਾਂ ਕੱਢ ਕੇ ਆਪਣੇ ਕੋਲ ਆਏ ਤੇ ਆਪਾਂ ਨੂੰ ਇੰਨੇ ਲਾਇਕ ਸਮਝਿਆ ਗਾ, ਹਨਾ। ਤੇ ਬਾਕੀ ਬਾਈ ਇੰਦਰਜੀਤ ਬਾਈ,
ਇਹ ਕੋਈ ਛੋਟਾ ਮੋਟਾ ਚੈਨਲ ਨਹੀਂ, ਬਹੁਤ ਵੱਡੇ ਅਹੁਦੇ ਦਾ ਚੈਨਲ ਹੈ ਇਹ, ਮਤਲਬ ਸਰਕਾਰੀ ਚੈਨਲ।
ਹਾਂਜੀ, ਤੇ ਬਾਕੀ ਇੰਦਰਜੀਤ ਬਾਈ ਦਾ ਧੰਨਵਾਦ ਜਿਹੜੇ ਕਰਤਾ ਧਰਤਾ, ਹਨਾ।
ਇਹਨਾਂ ਇੰਦਰਜੀਤ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ। ਹਾਂ,
ਕਿ ਆਪ ਟੀਵੀ 'ਤੇ ਆ ਰਹੇ।
एक चीज़ मैम इसमें मैं ऐड करना चाहूँगा, जैसे इन्होंने बताई कि हम कभी मैम हमारे घर पे ना टीवी नहीं हुआ करता था। एक टाइम ऐसा था कि हम टीवी नहीं देख पाते थे क्योंकि टीवी नहीं होता था। हम बहुत ही ज़्यादा लोअर मिडिल क्लास फैमिली से फाइनेंशियली नहीं इतने स्ट्रॉन्ग थे। तो आज हमको ऐसा लग रहा है जैसे हमें डीडी न्यूज़ अंडमान वाले ले रहे हैं, श्री विजयपुरम वाले ले रहे हैं। किसी टाइम हमारे पास टीवी नहीं था घर पे, हम टीवी नहीं देख पाते थे। आज लोग हमें टीवी पे देखेंगे तो हमें इतना अच्छा लगता है कि हम टीवी नहीं देख पाए, हमको टीवी पे लोग देखेंगे तो बस दिल खुश होता है जी। आप आए हैं, हमारा बहुत सपोर्ट कर रहे हैं, आपको भी बहुत बहुत धन्यवाद।
जी जी, तो ऐसे बहुत सारे दर्शक होंगे जो आपके जो युव तरंग कार्यक्रम को जब देखेंगे तो वो जो है उनका एक ही सवाल रहेगा कि आखिर इन युवाओं का आने की जो मकसद है, उद्देश्य है, ये क्या है।
और जी मैम, जी मैम।
तो मैं ये कहना चाहूँगी कि कार्यक्रम के अंत में आप लोग अपने उद्देश्य के साथ साथ जो युवा वर्ग आपको देख रहे हैं उनको क्या संदेश देना चाहेंगे कि आपका उद्देश्य क्या है और उनके लिए एक प्यारा सा संदेश।
मैम देखिए, उद्देश्य तो हमने आपको बताया, जैसे अच्छा खाए पिएँ, अपना जो है सेहत का ध्यान रखें, क्योंकि आजकल लोग बहुत ज़्यादा अटैक आ जाते हैं, साइलेंट अटैक आते हैं। वो किस कारण आते हैं? हमारी बॉडी अच्छी नहीं होती, हमारे शरीर में बहुत दिक्कतें होती हैं। अगर हम फिटनेस की ओर ध्यान देंगे तो हम बहुत ही लंबा जीवन जो है जिएंगे और हम अपने आप को बहुत फिट रख पाएंगे। तो साइकिल पर सफ़र करो, ग्लोबल वार्मिंग बहुत हो रही है पोल्यूशन से, तो इससे जो है हमारा पोल्यूशन भी नहीं होगा और क्या कहते हैं, हम अच्छे से घूम भी पाएंगे कम पैसों में। और अच्छा खाओ पियोगे तभी साइकिल चला पाओगे, अच्छा खाओ पियोगे नहीं तो साइकिल चलाओगे तो सांस ही फूलेगी और कुछ नहीं होगा जी।
और अच्छा खाओ पियो, दुनिया देखो, भारत देखो, आपका भारत देश कितना सुंदर है। यहाँ पर हर जगह हर गली आपको बुलाती है, हर गली से हमें देखने को मिलती है अलग अलग कहानियाँ, हर मोहल्ले की अलग कहानी, हर पहाड़ से अलग जो है व्यू नज़र आता है। तो यही बोलेंगे, बस साइकिल पे घूमो, नशे से जो है दूर रहो और क्या कहते हैं अपना अच्छा खाओ पियो, बस ये हमारा है। इनक्रेडिबल इंडिया को देखो। और बाकी एक समराइज में ये मैं बताऊंगा कि हम यहाँ पर, आपने मैम जैसे पूछा कि यहाँ पर आने का क्या उद्देश्य था, तो वो मैम मेरा उद्देश्य हम सभी का यही था कि अंडमान में बड़े कम लोग आए हैं साइकिल पे और हमारे पंजाब को भी नहीं पता अंडमान के बारे में। लोग कहते हैं काला पानी की चल एक जेल ही है बस, किसी टापू पे बनी हुई है और कुछ नहीं है अंडमान में। अंडमान में इतनी फ्लोरा है, इतनी फोना है, यहाँ पर के जो बर्ड्स आप देखेंगे जैसे एडिबल नेस्ट सिपनेट है, यहाँ का जो बड़े बड़े वो यहाँ पर पंछी देखने को मिलते हैं, अलग अलग यहाँ पर फ्लोरा फोना देखने को मिलती है, तो वो यहीं की है। यहाँ पर आके देखिए, जो इच्छुक हैं नेचर को देखने के और जो इच्छुक हैं एक अच्छे बीचेस को देखने के लिए। नीला पानी इंडिया के अंदर लोग बोलते हैं नहीं है मैम, बीचेस नहीं है इंडिया के अंदर, नीले पानी के बीच यहाँ पर आके पल पल आपको नीला पानी नज़र आएगा जी। आप कैम्बल बे जा सकते हैं, इतने अच्छे अच्छे बीच हैं, सब कुछ यहाँ पर बहुत ही बढ़िया है जी। इसलिए हमारा प्लान बना कि हम अंडमान आएँ और अंडमान में साइकिल चलाएँ। हमने देखा भी था कि बहुत कम लोग आते हैं, तो हमको जाना चाहिए लोगों को प्रमोट करने मैम टूरिज़्म।
जी निशु जी, आपका बहुत बहुत।
ਹੋ ਗਈ ਜੀ ਮੀਟਿੰਗ ਤੇ ਗੱਲਾਂ ਬਾਤਾਂ ਵਾਹਵਾ ਸਾਰੀਆਂ ਕਰ ਲਈਆਂ। ਥੋੜ੍ਹੀ ਜਿਹੀ ਗੱਲਬਾਤ ਜਿਹੜੀ ਹੈਗੀ ਮੈਂ ਤੁਹਾਡੀ ਸਕਰੀਨ ਤੇ ਵੀ ਸ਼ੇਅਰ ਕਰਦਾ ਵਾਂ, ਹਿੰਦੀ 'ਚ ਬੋਲ ਰਿਹਾ ਹੈਗਾ ਵਾਂ, ਤੇ ਦੇਖਿਓ ਸਮਝਿਓ ਕਿੱਦਾਂ ਦੀ ਲੱਗਦੀ ਹੈ ਤੇ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਹੈ ਇੰਦਰ ਭਾਜੀ, ਇੰਨੀ ਖੁਸ਼ੀ ਜੀ,
ਮੈਂ ਕਹਿੰਦਾ ਪੁੱਛਣਾ ਧੰਨ ਧੰਨ ਕਰਾ ਦਿੱਤੀ।
ਧੰਨ ਧੰਨ ਕਰਾਤੀ। ਮੈਂ ਕਿੱਦਾਂ ਬੋਲਿਆ?
ਬਹੁਤ ਸੋਹਣਾ ਬੋਲਿਆ ਸਾਰੇ, ਮਤਲਬ ਜਿੰਨੇ ਭਰਾ ਭੈਣ ਨੇ ਬਹੁਤ ਸੋਹਣਾ ਬੋਲਿਆ ਨੇ।
ਬਹੁਤ ਬਹੁਤ ਧੰਨਵਾਦ।
ਅੱਛਾ ਲੱਗਾ ਸਾਰੇ ਵੀਰਾਂ ਨੇ, ਮਤਲਬ ਵਧੀਆ।
ਤੇ ਹਾਂ, ਹਾਈ ਹੈਲੋ ਕੁਛ ਤਾਂ ਕਰ ਦੋ, ਕਦੀ ਹੱਸ ਵੀ ਲਿਆ ਕਰੋ।
ਚਲੋ ਤੁਸੀਂ ਇੰਨਾ ਬੜਾ ਅਚੀਵਮੈਂਟ। ਚਲੋ ਚਲੋ ਭਾਈ, ਨੈਕਸਟ ਪ੍ਰੋਗਰਾਮ ਚਲੋ।
ਚਲੋ ਜੀ, ਨੈਕਸਟ ਪ੍ਰੋਗਰਾਮ ਹੈਗਾ, ਹੁਣ ਫਟਾਫਟ ਨੈਕਸਟ ਪ੍ਰੋਗਰਾਮ ਤੇ ਚੱਲਦੇ ਹਾਂ ਤੇ ਉੱਥੇ ਦੇਖ ਲੰਚ ਵੀ ਹੈ। ਵਾਹ ਜੀ ਵਾਹ, ਅੱਜ ਜਿਨ੍ਹਾਂ ਨੇ ਸੱਦਿਆ ਉਹ ਵੀ ਕਹਿਣਗੇ ਜੀ ਬਾਈ ਇਹਨਾਂ ਨੇ ਖਾ ਲਏ 10-10 ਰੋਟੀਆਂ। ਤੇ ਹੁਣ ਡੀਡੀ ਨਿਊਜ਼ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੰਦਰਜੀਤ ਬਾਈ ਦਾ ਵੀ ਬਹੁਤ ਧੰਨਵਾਦ, ਰਾਜੂ ਬਾਈ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ, ਡੀਡੀ ਚੈਨਲਾਂ ਤੇ ਲਿਆਤਾ। ਤੇ ਫਿਰ ਕਹਿਣ ਵਾਲੀ ਗੱਲ ਉਹੀ ਹੋ ਗਈ ਕਿ ਆ ਗਏ ਜੀ ਟੀਵੀਆਂ ਤੇ ਪੰਜਾਬ ਦੇ ਮੁੰਡੇ। ਚਲੋ ਜੀ ਚਲੀਏ, ਲੰਚ ਕਰਦੇ ਹਾਂ ਜੀ, ਹੁਣ ਲੰਚ ਲਈ ਸੱਦਿਆ ਹੋਇਆ ਜੀ। ਆ ਗਏ ਸੀ ਜੀ ਇੰਟਰਵਿਊ ਅਸੀਂ ਕਰਵਾ ਕੇ ਡੀਡੀ ਨੈਸ਼ਨਲ ਵਾਲਿਆਂ ਤੋਂ, ਤੇ ਹੁਣ ਚੱਲੇ ਆ ਜੀ ਆਪਾਂ ਲੰਚ ਤੇ। ਆ ਗਏ ਜੀ ਆਪਾਂ TSG Emerald View, ਇਹ ਉਹਨਾਂ ਦੇ ਜੀ TSG Bhaskar ਉਹਨਾਂ ਦਾ, ਜਿਨ੍ਹਾਂ ਦੀ ਵਾਹਵਾ ਗੱਲਬਾਤ ਹੈਗੀ ਹੈ ਜੀ। ਹੁਣ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇੱਥੇ ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ ਹੈ ਜੀ। ਵਾਹਵਾ ਸੋਹਣਾ ਹੋਟਲ ਹੈ ਜੀ। ਇੱਥੇ ਬਹਿਣ ਨੂੰ ਕਿਹਾ ਉਹਨਾਂ ਨੇ, ਕਹਿੰਦੇ ਬਹਿ ਜਾਓ। ਲਓ ਜੀ ਲਓ, ਬਹਿ ਗਏ ਜੀ। ਵਾਹਵਾ ਟਾਈਮ ਬਾਅਦ ਕਿਤਾਬ ਦੇਖੀ, ਚਾਂਦ ਕੇ ਪਾਰ ਚਲੋ, ਬਹੁਤ ਹੀ ਸੋਹਣੀ ਕਿਤਾਬ ਜੀ, ਪੜ੍ਹਿਓ ਜ਼ਰੂਰ। ਸਾਰਾ ਕੁਛ ਇਹ 'ਚ ਲਿਖਿਆ ਹੋਇਆ ਹੈ, ਮਾਰਸਾ ਇਹ ਉਹ ਜੋ ਦੇਖਣਾ ਇਹ 'ਚ ਪੜ੍ਹ ਸਕਦੇ ਹੋ।
भाई, एक मेरे टेबल पे मिठाई है, सब कप में डाल के दो। भैया, इधर आ जाइए, आप लोग ये जगह में आ जाइए भाई, आप आइए ना।
सर जी, ये साइड में कंसंट्रेट करो। हम उठना तो उठ जाएगा, इधर में आ जाएगा आप।
ਆ ਗਏ ਜੀ ਅਸੀਂ ਲੰਚ ਕਰਕੇ ਤੇ ਪ੍ਰੈਜ਼ੈਂਟਡ ਟੂ ਨੀਸ਼ੋ ਜੀ, ਪੋਜ਼ ਕਰਕੇ ਪੜ੍ਹ ਸਕਦੇ ਹੋ। ਬਹੁਤ ਹੀ ਚੰਗਾ, ਬਹੁਤ ਹੀ ਵਧੀਆ ਜਿਹੜਾ ਹੈਗਾ ਐਪਰੀਸੀਏਸ਼ਨ ਦਿੱਤਾ ਗਿਆ, ਮੋਮੈਂਟਮ ਦਿੱਤਾ ਗਿਆ ਤੇ ਇੰਨਾ ਵਧੀਆ ਮੋਮੈਂਟਮ ਹਾਲੇ ਤੱਕ ਮਿਲਿਆ ਨਹੀਂ, ਬਹੁਤ ਹੀ ਬੈਸਟ ਸੀਗਾ ਜੀ। ਤੇ TSG foundation ਵੱਲੋਂ, TSG Bhaskar ਜੀ ਸਰ ਵੱਲੋਂ ਕਾਫੀ ਵਧੀਆ ਅਰੇਂਜਮੈਂਟ ਕਰਿਆ ਗਿਆ ਲੰਚ ਦਾ, ਖਾਣ ਪੀਣ ਦਾ, A to Z ਬਹੁਤ ਬੈਸਟ ਸੀ ਜੀ, ਦੇਖ ਕੇ ਨਿਆਰਾ ਆ ਗਿਆ। ਤੇ ਬਹੁਤ ਵਧੀਆ ਗੱਲਾਂ ਉਹਨਾਂ ਨੇ ਕਹੀਆਂ ਪੰਜਾਬ ਬਾਰੇ ਤੇ ਪੰਜਾਬੀਅਤ ਬਾਰੇ, ਅਸੀਂ ਵੀ ਸ਼ੇਅਰ ਕੀਤੀਆਂ ਗੱਲਾਂ ਤੇ ਬਸ ਬਾਰੇ ਨਿਆਰੇ ਹੋ ਗਏ ਜੀ। ਤੇ ਉਹਨਾਂ ਨੇ ਜਿਹੜੀਆਂ ਟਰੋਫੀਆਂ ਦਿੱਤੀਆਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਤੇ ਲੰਚ ਲਈ ਵੀ ਬਹੁਤ ਬਹੁਤ ਧੰਨਵਾਦ ਜੀ। ਚੱਲਦੇ ਹਾਂ ਜੀ ਹੁਣ, ਇੱਕ ਰੈਲੀ ਦਾ ਸੱਦਾ ਸੀਗਾ ਜਿਹੜਾ ਤੁਹਾਨੂੰ ਕੱਲ੍ਹ ਦੱਸ ਰਹੇ ਸੀਗੇ ਨਾ, ਉਹ ਜਿਹੜਾ ਸਾਰਾ ਹਿਸਾਬ ਕਿਤਾਬ ਹੈ ਜੀ, ਉਹ ਹਿਸਾਬ ਕਿਤਾਬ ਆਪਣਾ ਚਾਠਮ ਤੋਂ ਅੱਗੇ ਅਸੀਂ ਜਾਣਾ ਵਹੀਕਲ ਫੈਰੀ ਦੇ ਵਿੱਚ ਸਾਈਕਲ ਚੜਾ ਕੇ ਤੇ ਨਾਰਥ ਵੇ ਘੁੰਮ ਕੇ ਆਵਾਂਗੇ ਜੀ, ਬੰਬੂ ਫਲੈਟ। ਬਸ 2 ਦਿਨ ਰਹਿ ਗਏ ਅੰਡਮਾਨ, 13 ਦੀ ਟਿਕਟ ਕਰਾ ਕੇ ਅਸੀਂ ਇੱਥੋਂ ਦੀ ਲੰਘ ਵੜਨਾ ਜੀ ਆਪਣੇ ਸਾਊਥ ਪਾਰਟ ਦੇ ਵਿੱਚ। ਤੇ ਫਟਾਫਟ ਆਪਾਂ ਹੁਣ ਅਸੀਂ ਕਰ ਦੇਣਾ ਜੀ ਟੂਰ ਖਤਮ ਆਪਣਾ ਓਲ ਇੰਡੀਆ ਦਾ। ਹਾਂਜੀ, ਸੀ ਸ਼ੋਰ ਦੇ ਕੰਢੇ ਕੰਢੇ ਤੁਰ ਕੇ ਚਾਠਮ ਪਹੁੰਚਣਾ ਹੈ। ਉੱਥੇ ਰੈਲੀ ਦਾ ਹਿਸਾਬ ਕਿਤਾਬ ਸੀਗਾ ਤੇ ਫੈਲੀਸੀਟੇਸ਼ਨ ਦੇਖੋ ਕੀ ਬਣਦੀ ਉੱਥੇ। ਸਾਹਮਣੇ ਚਾਠਮ 100 ਮੀਲ ਹੈ, ਨਾਲ ਹੀ ਹੱਡੋ ਜੈਟੀ। ਇੱਥੋਂ ਵਹੀਕਲ ਫੈਰੀ ਲੈ ਕੇ ਅਸੀਂ ਜਾਣਾ ਜੀ ਨਾਰਥ ਵੇ। ਸਾਹਮਣੇ ਸਾਰਾ ਨਾਰਥ ਵੇ, ਉੱਧਰ ਜਾਣਾ ਜੀ। ਤੇ ਉੱਥੇ ਜਗ੍ਹਾ ਹੈਗੀ ਇੱਕ, ਉਹਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਬੰਬੂ ਫਲੈਟ ਸੋਰੀ। ਉੱਥੇ ਜਾ ਕੇ ਆਪਾਂ ਨੂੰ ਹੁਣ ਦੁਬਾਰਾ ਫੈਲੀਸੀਟੇਟ ਕਰਨਗੇ, ਕੀ ਹਿਸਾਬ ਬਣਦਾ ਉੱਥੇ, ਕੀ ਸਮਾਰੋਹ ਹੁੰਦਾ, ਸਭ ਦੱਸਾਂਗੇ। ਚਲਤੇ ਰਹੋ, ਚਲਤੇ ਰਹੋ। ਚਾਠਮ ਦੇ ਬਾਹਰ ਜਿਹੜੀ ਮੈਨੂੰ ਸਭ ਤੋਂ ਵਧੀਆ ਲੱਗਦੀ ਸੀ ਜੀ ਨਿੰਬੂ ਲੈਮਨ, ਉਹਦੀ ਦੁਕਾਨ ਤੇ ਮੈਂ ਆ ਗਿਆ। ਚੀਆ ਸੀਡਸ ਪਾ ਕੇ ਬਹੁਤ ਹੀ ਵਧੀਆ ਬਣਾਉਂਦੇ ਨੇ ਜੀ ਇਹ ਨਿੰਬੂ ਲੈਮਨ। ਬਾਹਲਾ ਮਹਿੰਗਾ ਜਿਹੜਾ ਹੈਗਾ ਟਿਕਟ ਦਾ ਰੇਟ ਹੈ ਜੀ, ਉਹ ਆਪਣੀ ਸਾਈਕਲ ਦਾ ਰੇਟ ਬਹੁਤ ਜ਼ਿਆਦਾ ਲੈਂਦੇ ਨੇ, 60 ਰੁਪਏ ਸਾਈਕਲ ਦਾ ਰੇਟ ਹੈ। ਉਹ ਖੜੀ ਸੀ ਵਹੀਕਲ ਫੈਰੀ ਤੇ ਆਪਣਾ 15 ਰੁਪਏ ਰੇਟ ਲੱਗਦਾ ਜੀ ਸਾਡਾ। ਆਹ ਨੇ ਜੀ ਟਿਕਟਾਂ ਜਿਹੜੀਆਂ ਸਾਨੂੰ ਲੈ ਕੇ ਜਾਣਗੀਆਂ ਜਿੱਥੇ ਵੀ ਅਸੀਂ ਜਾਣਾ ਹੈ। ਟਿਕਟ ਬਹੁਤ ਮਹਿੰਗੀ ਪੈ ਗਈ, ਉੱਦਾਂ ਇਹ ਗਵਰਨਮੈਂਟ ਸਰਵਿਸ ਫ੍ਰੀ ਹੈ। ਇਹ ਉੱਤੇ ਵਾਲਾ ਡੈਕ ਹੈ ਜੀ, ਇਹ 'ਚ ਬਹਿ ਕੇ ਜਾ ਸਕਦੇ ਹੋ। ਇਹ ਜਿਹੜਾ ਸਾਰਾ ਏਰੀਆ ਜੀ, ਇਹ ਹੈ ਜੀ ਬੰਬੂ ਫਲੈਟ। ਅਸੀਂ ਨਾਰਥ ਵੇ ਜਾ ਰਹੇ ਹਾਂ। ਹਾਂਜੀ, ਕੈਸੇ ਹੋ? ਹਾਂ, ਕਹਿੰਦਾ ਠੀਕ ਹੈ ਜੀ। 2 ਮਿੰਟ ਰੁਕ ਕੇ ਸੋਚ ਸਮਝ ਕੇ ਬੋਲਿਆ, ਵੈਰੀਫਾਈ ਕਰ ਰਿਹਾ ਸੀਗਾ ਸਿਸਟਮ ਗੱਲ। ਦੋ ਲਗਜ਼ਰੀ ਬੋਟਾਂ ਇੱਕੋ ਜਗ੍ਹਾ ਖੜੀਆਂ, ਇੱਧਰ ਖੱਬੇ ਹੱਥ ਸਿੰਧੂ, ਇਹ ਕਿਹੜਾ ਪੋਰਟ ਹੈ ਭਾਜੀ? ਨਾਰਥ ਵੇ ਚਾਠਮ ਪੋਰਟ ਹੈ, ਬੰਬੂ ਫਲੈਟ ਬੇ ਹੈ ਜੈਟੀ, ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖਿਆ ਉਹ ਸੀਗਾ ਜੀ ਨਾਲੰਦਾ। ਇੱਧਰ ਸਿੰਧੂ, ਉੱਧਰ ਨਾਲੰਦਾ, ਦੋਨੋਂ ਹੀ ਲਗਜ਼ਰੀ ਸ਼ਿਪਾਂ।
ਇਧਰ ਅਸੀਂ ਲਗਜ਼ਰੀ ਸਾਈਕਲਾਂ ਤੇ ਸਾਈਕਲਾਂ ਲੈ ਕੇ ਆ ਗਏ ਜੀ।
आगे का जीवन को सही प्रकार से नहीं जी पाओगे।
ਇੱਥੇ ਫੈਸਿਲਿਟੇਸ਼ਨ ਹੋਊਗੀ।
और इसके बाद फिटनेस, अपने शरीर में फिटनेस को डेवलप रखना, चाहे आप अपने लाइफस्टाइल में खेल को एक स्थान देना चाहिए जिससे कि आपका फिटनेस बना रहे।
ਇਹ ਸਾਰਾ ਦਾ ਸਾਰਾ ਏਰੀਆ ਹੈ, ਸਟੇਜ ਬਣਿਆ ਹੋਇਆ ਹੈ ਤੇ ਸਾਈਕਲਾਂ ਤੋਂ ਇੱਥੇ ਆਏ ਆ ਜੀ। ਇਹ ਸਾਰੀ ਰੈਲੀ ਸੀ ਜੀ ਰਨਿੰਗ ਦੀ, 10 ਕਿਲੋਮੀਟਰ ਇਹਨਾਂ ਦੀ ਰਨਿੰਗ ਹੋਈ। ਸਾਡੀ ਰਨਿੰਗ ਨਹੀਂ ਹੋ ਸਕਦੀ, ਇਸ ਲਈ ਅਸੀਂ ਸਾਈਕਲ ਚਲਾਉਣ ਨੂੰ ਕਹਿੰਦੇ। ਸਾਈਕਲ ਚਲਾਉਣ ਨੂੰ ਇੱਥੇ ਕੋਈ ਫਾਇਦਾ ਨਹੀਂਗਾ।
और इन चार साइकिलिस्ट का हमारे बीच
2 ਕਿਲੋ 3 ਕਿਲੋਮੀਟਰ ਦਾ ਸੀਗਾ ਸਾਰਾ ਹਿਸਾਬ ਕਿਤਾਬ। ਵਾਹਵਾ ਤਾਂਤਾ ਲੱਗਿਆ ਹੋਇਆ ਜੀ ਬੱਚਿਆਂ ਦਾ।
डेप्यूटी एजुकेशन ऑफिसर Wimberleyganj doctor Manoharan ji यहाँ पे उपस्थित है।
ਬਹੁਤ ਸਾਰੇ ਜੀ ਬੱਚੇ ਹੈਗੇ ਜਿਹੜੇ ਰਨਿੰਗ ਕਰਕੇ ਆਏ ਨੇ, ਤਕਰੀਬਨ ਨਾਰਥ ਵੇ ਤੋਂ, ਵਿੰਬਰਲੇਗੰਜ ਤੋਂ। ਇਹ ਪਾਣੀ ਘਾਟ ਹੈ, ਪਾਣੀ ਘਾਟ ਤੋਂ ਇਹ ਤਕਰੀਬਨ ਜਿਹੜਾ ਹੈਗਾ ਪੈਦਲ ਮੈਰਾਥਨ ਦਾ ਸਫ਼ਰ ਕਰਕੇ ਆਏ ਨੇ 10 ਕਿਲੋਮੀਟਰ ਦਾ ਜੀ।
मैं उनका भी पूरे इस 4.0 मैराथन नॉर्थ बे रोड के लिए यहाँ पे हार्दिक स्वागत करती हूँ।
5 ਜਾਣ 5 ਆਣ, ਲਗਭਗ 10 ਕਿਲੋਮੀਟਰ ਹੋ ਗਿਆ।
सर यहाँ पे आए,
ਤੇ ਹੁਣ ਇੱਥੇ ਉਹਨਾਂ ਨੂੰ ਵੀ ਫੈਸਿਲਿਟੇਟ ਕੀਤਾ ਜਾਏਗਾ ਤੇ ਸਾਨੂੰ ਵੀ। ਆ ਗਿਆ ਜੀ ਮਛੁਆਰਾ।
इस छोटे से द्वीप समूह में पहुंचे और ये इनका सफर जम्मू एंड कश्मीर से शुरू हुआ। Mister Nishu Chopra Punjab and Mister Harpal Singh from Punjab, 23 years, DO Wimberleyganj. Thank you madam. Next 4.0 जो मैराथन नॉर्थ बे रोड, इसका ये चौथा चरण, चौथा महीना, फोर्थ मंथ, जिसमें आज के जितने एथलीट्स पार्टिसिपेट किए। इसके बाद मिस्टर निशु चोपड़ा फ्रॉम पंजाब। बच्चे जोरदार तालियां बजाइए इनके लिए। और ये बहुत दूर से आए हैं आपको जागरूकता फैलाने के लिए कि साइकिल चलाने से क्या फायदे होते हैं, फिटनेस कितना डेवलप होता है। इस बच्चे को पुरस्कार देकर सम्मानित करें। मीनाक्षी।
ਹੋ ਗਈ ਜੀ ਫੈਸਿਲਿਟੇਸ਼ਨ, ਇਹਨਾਂ ਨੂੰ ਵਧੀਆ ਫੈਸਿਲਿਟੇਟ ਕਰਤਾ ਸਪੋਰਟਸ ਮਿਨਿਸਟਰੀ ਵਾਲਿਆਂ ਨੇ ਤੇ ਵਧੀਆ ਇਹਨਾਂ ਨੂੰ ਪ੍ਰਾਈਜ਼ ਪ੍ਰੂਜ਼ ਦੇ ਦਿੱਤੇ। ਇਹ ਚੀਜ਼ ਜਿਹੜੀ ਹੈਗੀ ਆਪਣੇ ਪੰਜਾਬ 'ਚ ਵੀ ਹੋਣੀ ਚਾਹੀਦੀ ਹੈ, ਸਾਰੇ ਪਿੰਡਾਂ ਦੇ ਬੱਚੇ ਇਕੱਠੇ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਫੈਸਿਲਿਟੇਟ ਕਰ ਦਿੱਤਾ ਜਾਵੇ ਜੀ। ਦੇਖੋ ਜੀ, ਬਹੁਤ ਵਧੀਆ ਇਹਨਾਂ ਦੇ ਨੰਬਰ ਨੰਬਰ ਜੇ ਲੱਗੇ ਹੋਏ ਨੇ। ਆਹ ਦੇਖੋ ਚੀਜ਼ ਜੀ ਖਾਈ ਜਾਂਦੀ। कौन सा नंबर है आपका? 525। ओके जी, और आपका 523। सभी आपको इनाम नहीं मिला है ना, नेक्स्ट बार आपने लेके आना है, लाओगे ना? पूरा तेज भागना हमने। ਤੇ ਸਾਰਿਆਂ ਨੇ हैं।
कोशिश कर रहा था, बहुत बड़ा बात है, कोशिश
हाँ, कोशिश कर रहा है, पर हमने जीतना भी है, बहुत जल्दी जीतेंगे, ठीक है ना? ऐसे कर दो, फर्स्ट आएंगे फर्स्ट। ਤੇ ਕਈ ਰਹਿ ਜਾਂਦੇ ਨੇ ਜੀ, ਪਰ ਇੱਕ ਗੱਲ ਹੈ, ਹਾਰਨ ਵਾਲੇ ਕੋਲ ਐਕਸਪੀਰੀਅੰਸ ਜ਼ਿਆਦਾ ਹੁੰਦਾ ਜਿੱਤਣ ਵਾਲੇ ਦੇ ਨਾਲ ਜੀ, ਇਹ ਵੀ ਗੱਲ ਹੁੰਦੀ ਹੈ ਜੀ। ਦੇਖੋ ਸਾਹਮਣੇ ਵਿਸ਼ਾਲ ਸਮੁੰਦਰ, ਨੌਕਾ ਖੜੀ ਹੈ। ਦੇਖੋ ਕੋਸ਼ਿਸ਼ ਬਹੁਤ ਵਧੀਆ ਕਰਦੇ ਨੇ। ਚਲੋ ਜੀ, ਹੁਣ ਚੱਲਦੇ ਹਾਂ ਜੀ ਇੱਥੋਂ। ਇਹ ਚੈੱਕ ਚੁੱਕ ਚ ਦਿੰਦੇ ਨੇ ਇਹ ਜੀ।
ਇੱਕ ਹੋਰ ਚੀਜ਼ ਜਿਹੜੀ ਸੀਗੀ ਉਹ ਰਹਿ ਗਈ ਸੀਗੀ। ਆਹ ਦੇਖੋ, ਸਾਨੂੰ ਫੈਸਿਲਿਟੇਸ਼ਨ 'ਚ ਦਿੱਤਾ ਗਿਆ ਜੀ, presented by Sports Department, Andaman and Nicobar Administration, to Mister Nishu Chopra, drug abuse campaigning cyclist। ਇਹ ਸਾਰਿਆਂ ਦੇ ਕਰਤਾ ਧਰਤਾ ਇਹ ਨੇ ਜਿਨ੍ਹਾਂ ਨੇ ਕਾਫੀ ਸਾਡੀ ਹੈਲਪ ਕੀਤੀ ਜੀ ਇੱਥੇ ਜਦੋਂ ਅੰਡਮਾਨ ਨਿਕੋਬਾਰ ਦੇ ਵਿੱਚ ਆਏ, ਤੇ ਇਹਨਾਂ ਨੇ ਕਾਫੀ ਜਿਹੜੇ ਹੈਗੇ ਅਰੇਂਜਮੈਂਟ ਕਰਾ ਕੇ ਰੱਖੇ ਤੇ ਹਰ ਥਾਂ ਜਿਹੜਾ ਹੈਗਾ ਲੈ ਕੇ ਜਾਂਦੇ ਨੇ, ਕਦੀ TSG, ਕਦੀ ਸਪੋਰਟਸ ਡਿਪਾਰਟਮੈਂਟ, ਕਦੀ ਕਿਤੇ, ਕਦੀ ਕਿਤੇ। ਇਹਨਾਂ ਨੇ ਤਾਂ ਇੱਥੇ ਆ ਕੇ ਸਾਨੂੰ ਪਤਾ ਨਹੀਂ ਕੀ ਬਣਾ ਕੇ ਰੱਖਤਾ, ਸੈਲੀਬ੍ਰਿਟੀ ਬਣਾ ਕੇ ਰੱਖਤਾ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਇੱਧਰ ਸਾਡੇ ਭੁਪਿੰਦਰ ਚਾਚਾ ਜੀ।
ਅਰੇ ਵਾਹ, thank you and welcome. ਅੱਜ ਨਾਰਥ ਬੇ ਮੈਰਾਥਨ ਸੀਗੀ ਔਰ ਇੱਥੇ ਇਹਨਾਂ ਨੂੰ ਚੌਂ ਮੁੰਡਿਆਂ ਨੂੰ ਬੁਲਾ ਕੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਸਨਮਾਨਿਤ ਕੀਤਾ ਗਿਆ ਔਰ ਕੁਝ ਭੇਂਟ ਵੀ ਕੀਤੀ ਗਈ। ਉਹ ਤਾਂ ਪੈਕਟ ਖੋਲ੍ਹਣਾ ਪਤਾ ਚੱਲੇਗਾ, ਲੇਕਿਨ ਬਹੁਤ ਚੰਗਾ ਇਹਨਾਂ ਦਾ ਆਦਰ ਹੋਇਆ, ਬਹੁਤ ਵਧੀਆ। ਇੱਦਾਂ ਹੀ ਅੱਗੇ ਕਰਦੇ ਰਹੋ, ਵੱਧਦੇ ਰਹੋ, ਵਾਹਿਗੁਰੂ ਮਿਹਰ ਕਰੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜਿਹੜੇ ਅੰਡਮਾਨ ਦੇ ਨਿਵਾਸੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਕਰ ਰਹੇ ਨੇ। ਨਾਲੇ ਪੰਜਾਬੀ ਪੰਜਾਬੀ ਦਾ ਸਾਥ ਦਿੰਦਾ ਨਾ, ਇੰਨੀ ਦੂਰ 4000 4500 ਕਿਲੋਮੀਟਰ ਦੂਰ ਆ ਕੇ ਤਾਂ ਇੱਦਾਂ ਲੱਗਦਾ ਕਿ ਬਾਈ ਆਪਾਂ ਪੰਜਾਬ 'ਚ ਤਾਂ ਹੈ ਨਹੀਂ ਗੇ, ਪੰਜਾਬ ਤੋਂ ਵੱਖਰੇ ਨੇ ਤੁਰੇ ਫਿਰਦੇ, ਪੰਜਾਬ ਦੇ ਵਿੱਚ ਹੀ ਆ ਗਏ, ਕਿਉਂਕਿ ਪੰਜਾਬੀ ਬਹੁਤ ਸਾਥ ਕਰਦਾ ਜੀ ਅੱਡ ਹੋ ਕੇ ਵੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਇੱਥੇ ਮੈਰਾਥਨ ਹੋਈ 4.0, ਇਹ ਚੌਥੀ ਵਾਰ ਹੋਈ ਹੈ ਇਹ?
ਚੌਥੀ।
ਮਤਲਬ ਹਰ ਵਾਰੀ ਤੁਸੀਂ ਆਉਂਦੇ ਹੋ ਜੀ? ਹਰ ਵਾਰੀ?
ਹਰ ਮਹੀਨੇ ਹੁੰਦੀ ਹੈ।
ਹਰ ਮਹੀਨੇ ਹੁੰਦੀ ਹੈ। ਤੇ ਮਤਲਬ ਇਹ ਚੈੱਕ ਵਗੈਰਾ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਹੁੰਦੀ ਹੈ?
ਹਰ ਮਹੀਨੇ ਸੈਕੰਡ ਸੈਟਰਡੇ। ਨਹੀਂ, ਕੋਈ ਕੋਈ ਸਪਾਂਸਰ ਕਰਦਾ, ਕੋਈ ਕੋਈ।
ਕੋਈ ਕੋਈ ਸਪਾਂਸਰ ਕਰਦਾ ਜੀ, ਤਾਂ ਸਾਰਾ ਦਾ ਸਾਰਾ ਹੁੰਦਾ ਵਾ। ਤੇ ਕੁਸ਼ਿੰਦਰਜੀਤ ਭਾਜੀ, ਤੁਸੀਂ ਇਸ ਮੈਰਾਥਨ ਬਾਰੇ ਤੇ ਸਾਡੇ ਬਾਰੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਮਤਲਬ Director of Education Sports DO Andaman Nicobar ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਇਸ ਮੁਕਾਮ 'ਤੇ ਪਹੁੰਚਣ ਲਈ ਮਤਲਬ ਚਾਰ ਮੁੰਡਿਆਂ ਨੂੰ ਇਸ ਕਾਬਿਲ ਸਮਝਿਆ ਕਿ ਮਤਲਬ ਇਹਨਾਂ ਨੂੰ ਸਟੇਜ 'ਤੇ ਬਿਠਾ ਕੇ ਮਾਣ ਸਨਮਾਨ ਕੀਤਾ। ਅਸੀਂ ਬਹੁਤ thank you for so much.
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਚਲੋ ਚਲੀਏ ਹੁਣ।
ਚਲੋ ਜੀ, ਚੱਲਦੇ ਹਾਂ। ਆ ਗਏ ਜੀ ਦੁਬਾਰਾ ਵਹੀਕਲ ਫੈਰੀ ਦੇ ਵਿੱਚ, ਉੱਥੋਂ ਚੱਲ ਕੇ ਤੇ ਹੁਣ ਗੁਰੂ ਘਰ ਜਾਂਦੇ ਆ। ਦੋ ਚਾਰ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਕਰਨ ਵਾਲੀਆਂ ਕਰਦੇ ਆ ਤੇ ਫਿਰ ਸਾਰਾ ਅੱਜ ਦਾ ਮਾਹੌਲ ਚਾਲ ਇੱਕ ਛੋਟੀ ਜਿਹੀ ਸਮਰੀ ਦੇ ਵਿੱਚ ਬਿਆਨ ਕਰਾਂਗੇ ਜੀ। ਨਜ਼ਾਰਾ ਦੇਖੋ ਜੀ ਕਿੱਡਾ ਸੋਹਣਾ ਤੇ ਪਾਣੀ ਦੇਖੋ ਜੀ ਕਿੱਡਾ ਨੀਲਾ। ਸਾਹਮਣੇ ਸ਼੍ਰੀ ਵਿਜੇਪੁਰਮ ਪੋਰਟ ਬਲੇਅਰ ਇਹ ਜਗ੍ਹਾ ਹੈ ਜੀ, ਇੱਥੇ ਆ ਕੇ ਬਹਿ ਜੰਨੇ ਆ। ਵਧੀਆ ਜਿਹੜਾ ਹੈਗਾ ਹਵਾ ਹੁਵਾ ਚੱਲਦੀ ਰਹਿੰਦੀ ਹੈ। ਇੱਧਰਲੇ ਪਾਸੇ ਸੀ ਸ਼ੋਰ ਹੈ, ਹਵਾ ਹੈ ਘੁੰਮ ਕੇ ਵਧੀਆ ਇੱਥੇ ਸਫੇਰ ਜੇ ਚੱਕਰ ਕੱਟਦੀ ਰਹਿੰਦੀ ਹੈ ਜੀ। ਇੱਥੇ ਵਧੀਆ ਬਹਿੰਦੇ ਆ ਤਾਂ ਮਾਈਂਡ ਜਿਹਾ ਰਿਲੈਕਸ ਹੋ ਜਾਂਦਾ ਜੀ। ਸਵੇਰੇ ਸਵੇਰੇ ਮਾਲਾ ਕਰ ਲਈਦੀ ਹੈ, ਅੱਜ ਵੀ ਬੈਠ ਕੇ ਮਾਲਾ ਕਰ ਲਈ ਜਾ ਤੇ ਇੱਥੇ ਬੈਠ ਕੇ ਐਡੀਟਿੰਗ ਵੀ ਕਰ ਲੈਂਦੇ ਆ ਜੀ। ਉੱਤੇ ਹੀ ਸੋ ਗਿਆ ਸੀ ਜੀ ਮੈਂ ਤੇ ਮਨ ਜਿਹਾ ਉਦਾਸ ਹੋਇਆ ਸੀਗਾ ਜੀ, ਘਰ ਦੀ ਯਾਦ ਆਈ ਜਾਂਦੀ ਸੀ। ਉੱਪਰ ਸੁੱਤੇ ਸੁੱਤੇ 7 ਵਜੇ ਦਾ ਮੈਂ ਸੁੱਤਾ, ਹੁਣ 10 10:30 ਹੋ ਗਏ ਐ। ਬਸ ਜੀ ਹੁਣ ਅਸੀਂ ਚੱਲਦੇ ਆਂ, ਦੇਖਦੇ ਆਂ ਕੀ ਸਮਾਨ ਸੱਲਾ ਪੈਕ ਪੂਕ ਹੋਇਆ ਹੈ ਕਿ ਨਹੀਂ। ਇਹ ਤਾਂ ਜਾਗਦੇ ਹੋਣਗੇ ਬਾਈ ਆਪਣੇ।
ਕਿਆ ਸਮਝੀ? ਲੋ ਜੀ, ਆ ਆਪਾਂ ਨੂੰ ਮਿਲਿਆ ਜੀ ਇੱਕ ਟਰੈਕ ਸੂਟ ਉਹਨਾਂ ਨੇ ਦਿੱਤਾ ਸੀ, Presented by Sports and Andaman Nicobar Administration, Mister Nishu Chopra Drug, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪਣਾ ਜੀ ਪ੍ਰਾਈਜ਼ ਜਿਹੜਾ ਮਿਲਿਆ ਜੀ ਆ ਰਿਹਾ ਮਿਸਟਰ ਨਿਸ਼ੂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਮੈਂ ਫਿਰ ਦੁਬਾਰਾ ਉੱਤੇ ਆ ਗਿਆ ਤੇ ਉੱਤੇ ਆ ਕੇ ਵਧੀਆ ਇੱਥੇ ਟਾਈਮ ਪਾਸ ਹੋ ਜਾਂਦਾ, ਵਧੀਆ ਜਿਹੜਾ ਹਵਾ ਹੁਵਾ ਚੱਲਦੀ ਰਹਿੰਦੀ ਹੈ। ਹਵਾ ਚੱਲਣ ਦੇ ਨਾਲ ਵਧੀਆ ਇੱਥੇ ਰਿਲੈਕਸਿੰਗ ਜਿਹਾ ਮਾਹੌਲ ਬਣਿਆ ਰਹਿੰਦਾ। ਇਕੱਲਾ ਇੱਥੇ ਕਾਫੀ ਦੇਰ ਦਾ ਬੈਠਾ ਮੈਂ ਇਕੱਲਾ, ਤੇ ਵਧੀਆ ਰਿਲੈਕਸ ਜਿਹਾ ਹੋ ਜਾਂਦਾ ਮਾਈਂਡ, ਹਵਾ ਹੁਵਾ ਚੱਲਦੀ ਰਹਿੰਦੀ, ਥੋੜ੍ਹਾ ਨੇਚਰ ਆਲੇ ਦੁਆਲੇ ਹੈਗਾ ਤੇ ਵਧੀਆ ਜਿਹੜਾ ਹੈਗਾ ਟਾਈਮ ਪਾਸ ਕਰਾ ਦਿੰਦੇ ਜੀ। ਤੇ ਹੁਣ ਜਿਹੜੀ ਹੈਗੀ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਜਿਨ੍ਹਾਂ ਨੇ ਅੱਜ ਸਾਡੀ ਹੈਲਪ ਕਰੀ, TSG foundation ਵਾਲਿਆਂ ਨੇ, ਆਪਣੇ ਗੁਰਵਿੰਦਰ ਬਾਈ ਨੇ, ਰਾਜੂ ਬਾਈ ਨੇ, ਇੰਦਰ ਬਾਈ ਨੇ, ਜਿਹੜੇ ਇੱਥੇ ਆਪਣਾ ਇੰਨਾ ਸਾਥ ਦੇ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਦਿਲੋਂ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਦਾਂ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਬਣੇ ਰਹੋ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਲਾਈਕ, Subscribe, ਸ਼ੇਅਰ ਤੇ ਇਸ ਵੀਡੀਓ ਦੇ ਥੱਲੇ ਹਾਈਪ ਦਾ ਆਪਸ਼ਨ ਆ, ਉਹਨੂੰ ਜ਼ਰੂਰ ਦੱਬ ਦੇਣਾ, ਬਾਰ-ਬਾਰ ਦੱਬ ਦੇਣਾ ਜੀ, ਬਾਰ-ਬਾਰ ਜਿੰਨੀ ਵਾਰੀ ਹੋ ਸਕੇ। ਤੇ ਇਸ ਵੀਡੀਓ ਨੂੰ ਸਮਾਪਤ ਕਰਕੇ ਮਿਲਦੇ ਹਾਂ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ, ਹਰੀ ਹਰੀ ਬੋਲ।
Nishu Hiker.